Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਤੁਹਾਡੇ ਨਾਲ ਸਾਂਝੇ ਕਰਨੇ। ਆਪਾਂ ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆ ਐਲਨ ਮਸਕ ਵੱਲੋਂ ਵਿਸਕੌਨਸਨ ਦੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੀ ਇੱਕ ਸਕੀਮ ਆ। ਦੂਜਾ ਮਸਲਾ ਆਪਾਂ ਇਮੀਗ੍ਰੇਸ਼ਨ ਸੰਬੰਧੀ ਸਖਤੀ ਨਾਲ ਗੱਲਬਾਤ ਕਰਨੀ ਹੈ। ਤੀਜਾ, ਡੋਨਲਡ ਟਰੰਪ ਨੇ ਤੀਜੀ ਵਾਰੀ ਰਾਸ਼ਟਰਪਤੀ ਬਣਨ ਦੀ ਇੱਛਾ ਪ੍ਰਗਟ ਕੀਤੀ ਹੈ। ਚੌਥੀ ਗੱਲਬਾਤ ਕਰਨੀ ਹੈ ਕਿ ਜਿਹੜੇ ਅਮਰੀਕਾ ਦੇ ਵਿੱਚ ਆਮ ਲੋਕਾਂ ਨੇ ਖਰਚ ਘਟਾ ਲਿਆ ਆਪਣਾ, ਤੇ ਆਖਰ ਦੇ ਵਿੱਚ ਅਮਰੀਕਾ ਦੇ ਟੈਰਿਫ ਤੋਂ ਪਤਾ ਲੱਗ ਰਿਹਾ ਕਿ ਛੇ ਮਿਲੀਅਨ ਡਾਲਰ ਇਕੱਠਾ ਹੋਏਗਾ। ਇਹਦੇ ਸੰਬੰਧੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਐਲਨ ਮਸਕ ਦੀ ਇੱਕ ਸਕੀਮ ਆ ਉਹਦੇ ਬਾਰੇ, ਉਹ ਬਹੁਤ ਚਰਚਾ ਦੇ ਵਿੱਚ ਆ। ਗੱਲ ਕੀ ਆ? ਬ੍ਰੈਡ ਸ਼ਿਮਲ ਤੇ ਸੁਸਾਨ ਕਰਾਫਰਡ, ਇਹ ਦੋ ਵਿਅਕਤੀ ਨੇ ਜਿਹੜੇ ਇਸ ਵੇਲੇ ਵਿਸਕੌਨਸਨ ਦੇ ਵਿੱਚ ਸੁਪਰੀਮ ਕੋਰਟ ਦੀਆਂ ਵੋਟਾਂ ਆ ਉਹਦੇ ਵਿੱਚ ਖੜੇ ਆ। ਜਿਹੜੇ ਬ੍ਰੈਡ ਸ਼ਿਮਲ ਆ, ਇਹ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ ਖੜੇ ਆ। ਉੱਥੇ ਜੱਜ ਦੀਆਂ ਵੋਟਾਂ ਮੋਟੀ ਰੂਪ ਦੇ ਵਿੱਚ ਕੰਜ਼ਰਵੇਟਿਵ ਆ, ਸਿੱਧੀ ਪਾਰਟੀ ਦੀ ਵੋਟ ਨਹੀਂ ਹੁੰਦੀ ਇਹ, ਮਤਲਬ ਸਿੱਧੀਆਂ ਪਾਰਟੀ ਦੀਆਂ ਵੋਟਾਂ ਨਹੀਂ ਹੁੰਦੀਆਂ। ਦੋ ਜੱਜ ਖੜੇ ਆ ਜਿਨ੍ਹਾਂ ਤੋਂ ਲੋਕਾਂ ਨੇ ਵੋਟ ਪਾ ਕੇ ਸਿੱਧਾ ਚੁਣਨਾ ਆ। ਉਹ ਦੋ ਜੱਜਾਂ ਦੇ ਵਿੱਚ ਇੱਕ ਪਾਰਟੀ ਦੇ ਪਿੱਛੇ ਐਲਨ ਮਸਕ ਤੇ ਕੰਜ਼ਰਵੇਟਿਵ ਆ, ਦੂਜੀ ਦੇ ਪਿੱਛੇ ਜਿਹੜੇ ਡੈਮੋਕਰੈਟਸ ਤੇ ਜਿਹੜੇ ਪ੍ਰੋ ਅਬੋਰਸ਼ਨ ਰਾਈਟਸ ਨੇ ਉਹ ਨੇ। ਹੁਣ ਇੱਥੇ ਹੋਇਆ ਕੀ ਆ, ਇਹ ਹੈ ਬਹੁਤ ਜ਼ਰੂਰੀ, ਦੋ ਤਿੰਨ ਗੱਲਾਂ ਕਰਕੇ ਜ਼ਰੂਰੀ ਆ। ਇੱਕ ਤਾਂ ਵਿਸਕੌਨਸਨ ਜਿਹੜਾ ਆ ਉਹ ਸਵਿੰਗ ਸਟੇਟ ਆ, ਉੱਥੇ ਬਹੁਤ ਕੰਟਰੋਲ ਬਹੁਤ ਜ਼ਰੂਰੀ ਆ ਦੋਵਾਂ ਪਾਰਟੀਆਂ ਦਾ। ਉੱਥੇ ਇੱਕ ਇੱਕ ਇਹਨਾਂ ਵੋਟਾਂ ਦੇ ਲਈ ਲੜਾਈ ਹੁੰਦੀ ਆ, ਆਪਾਂ ਜਾਣਦੇ ਆ ਸਾਰੇ। ਹੁਣ ਇਸ ਮਾਮਲੇ ਦੇ ਵਿੱਚ ਆਮ ਤੌਰ ਤੇ ਜਿਹੜੀਆਂ ਕੋਰਟ ਦੀ ਇਲੈਕਸ਼ਨ ਹੁੰਦੀ ਆ, ਜਿੱਦਾਂ ਇੱਥੇ ਹੋ ਰਹੀ ਆ, ਜੱਜ ਰਿਟਾਇਰ ਹੋ ਗਏ, ਰਿਟਾਇਰ ਹੋਣ ਤੋਂ ਬਾਅਦ ਹੁਣ ਉੱਥੇ ਜੱਜ ਰੱਖਿਆ ਜਾਣਾ, ਜਿਨ੍ਹਾਂ ਦੇ ਪਿੱਛੋਂ ਇਹ ਦੋਵੇਂ ਜਿਹੜੇ ਹੈਗੇ ਨੇ ਹੈਗੇ ਨੇ ਉੱਥੇ ਨੱਬੇ ਮਿਲੀਅਨ ਡਾਲਰ ਹੁਣ ਤੱਕ ਇਹਨਾਂ ਨੇ ਲਾ ਦਿੱਤਾ। ਇਹਨਾਂ ਵੋਟਾਂ ਦੇ ਵਿੱਚ ਕਦੇ ਇੰਨਾ ਪੈਸਾ ਨਹੀਂ ਲੱਗਦਾ ਜਿਹੜੀਆਂ ਕੋਰਟ ਦੀਆਂ ਇਲੈਕਸ਼ਨ ਹੁੰਦੀ ਆ। ਉਹ ਨੱਬੇ ਮਿਲੀਅਨ ਦੇ ਵਿੱਚ ਐਲਨ ਮਸਕ ਧੜਾ ਆਪਣਾ ਮੋਟਾ ਪੈਸਾ ਲਾ ਰਹੇ ਆ, ਦੱਸਦੇ ਆ ਕਿ ਵੀਹ ਮਿਲੀਅਨ ਡਾਲਰ ਉਹਨਾਂ ਨੇ ਲਾ ਦਿੱਤਾ। ਉਹ ਕੀ ਕਰ ਰਹੇ ਆ ਅਸਲ ਦੇ ਵਿੱਚ, ਇਹਦੇ 'ਚ ਰੌਲਾ ਕਿੱਥੋਂ ਪਿਆ? ਉਹਨਾਂ ਨੇ ਇੱਕ ਲਾਟਰੀ ਕੱਢੀ ਆ, ਇਹਦਾ ਮਤਲਬ ਉਹਨਾਂ ਨੇ ਸਿੱਧਾ ਸਿੱਧਾ ਪੈਸਾ ਵੰਡਿਆ ਕਹਿ ਲਓ ਕਿ ਵੋਟ ਲੈਣ ਦੇ ਲਈ। ਉਹਨਾਂ ਨੇ ਕਿਹਾ ਕੀ ਆ ਐਲਨ ਮਸਕ ਨੇ ਕਿ ਜਿਹੜਾ ਬੰਦਾ ਮਤਲਬ ਇੱਕ ਤਰੀਕੇ ਨਾਲ ਤੇ ਉਹ ਕੰਜ਼ਰਵੇਟਿਵ ਨੇ ਸਪੋਰਟ ਕਰ ਰਹੇ ਆ ਤੇ ਚਾਹੁੰਦੇ ਆ ਵੀ ਇਹ ਜੱਜ ਜਿਹੜੇ ਨੇ ਬ੍ਰੈਡ ਸ਼ਮਿਲ ਜਿੱਤ ਜਾਣ। ਬ੍ਰੈਡ ਸ਼ਮਿਲ ਨੂੰ ਜਿੱਤਣ ਦੇ ਲਈ ਉਹਨਾਂ ਨੇ ਪੈਸਾ ਲਾਇਆ, ਦੋ ਇੱਕ ਇੱਕ ਮਿਲੀਅਨ ਡਾਲਰ ਦੇ ਚੈੱਕ ਦਿੱਤੇ ਆ ਜੇਤੂਆਂ ਨੂੰ। ਜਿਹੜਾ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਬ੍ਰੈਡ ਸ਼ਮਿਲ ਦੇ ਨਾਲ ਆਪਣੀ ਇੱਦਾਂ ਫੋਟੋ ਫੜ ਕੇ ਪੋਸਟ ਕਰ ਦਊਗਾ, ਉਹਨੂੰ ਉਹ ਕਹਿੰਦੇ ਦਊਗਾ ਵੀਹ ਡਾਲਰ। ਤੇ ਜਿਹੜੀ ਇੱਕ ਪਟੀਸ਼ਨ ਆ ਉਹਦੇ ਉਲਟ ਉਹਦੇ ਹੱਕ ਦੇ ਵਿੱਚ ਜੇ ਕੋਈ ਸਾਈਨ ਕਰ ਦਊਗਾ ਆਪਣਾ ਸਾਰਾ ਨਾਂ ਪਤਾ ਲਿਖ ਕੇ, ਤੇ ਉਹਨੂੰ ਦੇਵਾਂਗੇ ਸੌ ਡਾਲਰ। ਕੱਲ੍ਹ ਨੂੰ ਵੋਟਾਂ ਆ ਪਹਿਲੀ ਅਪ੍ਰੈਲ ਨੂੰ, ਜਾਣੀ ਕਿ ਮੰਗਲਵਾਰ ਨੂੰ, ਤੇ ਇਹ ਹੈ ਬਹੁਤ ਮਹੱਤਵਪੂਰਨ। ਉੱਥੇ ਚਾਰ ਤਿੰਨ ਦੇ ਫਰਕ ਨਾਲ ਸੁਪਰੀਮ ਕੋਰਟ ਦੇ ਵਿੱਚ ਇਸ ਵੇਲੇ ਜਿਹੜੀ ਜੱਜ ਹੈਗੇ ਨੇ, ਕਿਉਂਕਿ ਜੱਜ ਪਾਰਟੀ ਦੇ ਹੁੰਦੇ ਆ, ਆਪਾਂ ਜਾਣਦੇ ਆ ਅਮਰੀਕਾ ਦੇ ਵਿੱਚ ਸਿਲੈਕਸ਼ਨ ਸਿਸਟਮ ਨੂੰ।
ਉੱਥੇ ਹੁਣ ਇਹ ਆਪਣੀ ਮਤਲਬ ਦੇ ਜੱਜ ਨੂੰ ਜਿਤਾਉਣਾ ਚਾਹੁੰਦੇ। ਇੱਕ ਉੱਥੇ ਜਿਹੜੇ ਮੁੱਦੇ ਨੇ ਅਬੋਰਸ਼ਨ ਦੇ ਉੱਤੇ ਬਿਲਕੁਲ ਅੱਧ ਅੱਧ ਤੇ ਗੱਲ ਖੜੀ ਹੈ। ਜੇ ਅੱਜ ਜਿੱਤ ਗਿਆ ਦੂਜੇ ਪਾਸੇ ਹੋ ਸਕਦਾ, ਡੈਮੋਕ੍ਰੇਟ ਜਿੱਤ ਗਿਆ ਤਾਂ ਫੈਸਲਾ ਦੂਜੇ ਪਾਸੇ ਹੋ ਸਕਦਾ। ਲੋਕ ਹੁਣ ਕਹਿੰਦੇ ਵੀ ਇਹ ਤਾਂ ਸਿੱਧੀ ਰਿਸ਼ਵਤ ਆ, ਵੱਡੀ ਆ। ਉੱਥੇ ਇੱਕ ਸੂ ਵੀ ਕੀਤਾ ਉਹਨਾਂ ਨੇ ਵੀ ਇਹ ਤਾਂ ਰਿਸ਼ਵਤ ਦਿੱਤੀ ਜਾ ਰਹੀ ਆ। ਜਿਹੜੇ ਐਲਨ ਮਸਕ ਨੇ ਉਹ ਕਹਿੰਦੇ ਮੈਂ ਰਿਸ਼ਵਤ ਨਹੀਂ ਦੇ ਰਿਹਾ, ਇਹ ਇਲਾਕੇ ਦੇ ਵਿੱਚ ਵੋਟਰ ਟਰਨਆਊਟ ਬਹੁਤ ਲੋ ਹੁੰਦਾ, ਮੈਂ ਇਹਨੂੰ ਹਾਈ ਕਰਨ ਦੀ ਕੋਸ਼ਿਸ਼ ਕਰ ਰਿਹਾ, ਮੈਂ ਚਾਹੁੰਦਾ ਲੋਕ ਵੱਧ ਤੋਂ ਵੱਧ ਅਟਰੈਕਟ ਹੋਣ ਤੇ ਵੋਟਾਂ ਪਾਉਣ। ਕਹਿ ਉਹ ਇਹ ਰਹੇ ਆ, ਕਰ ਅਸਲ 'ਚ ਇਹ ਰਹੇ ਆ ਕਿ ਉਹ ਸਿੱਧੀ ਸਿੱਧੀ ਮਤਲਬ ਇੱਕ ਪੈਕ ਜਿਹੜੀ ਹੁੰਦੀ ਆ, ਉੱਥੇ ਸਿਸਟਮ ਚੱਲਦਾ ਅਮਰੀਕਾ ਦੇ ਵਿੱਚ, ਉਹਦੇ ਥਰੂ ਉਹ ਸਾਰਾ ਕੁਝ ਕਰ ਰਹੇ ਆ ਕਿ ਅਸੀਂ ਲੱਕੀ ਵਿਨਰ ਕੱਢਣਾ। ਤਾਂ ਇਹ ਸਿੱਧੀ ਰਿਸ਼ਵਤ ਨਹੀਂ ਹੈ। ਜੇ ਸਿੱਧੀ ਰਿਸ਼ਵਤ ਹੋਵੇ ਤਾਂ ਉੱਥੇ ਬੈਨ ਹੋ ਜਾਣਾ ਸੀ, ਉਹਨੂੰ ਉਹ ਨਹੀਂ ਕਰਨ ਦੇਣਾ ਸੀ ਸਰਕਾਰ ਨੇ। ਟੇਢੇ ਤਰੀਕੇ ਦੇ ਨਾਲ ਉਹ ਉਸ ਜੱਜ ਦੀ ਸਪੋਰਟ ਕਰ ਰਿਹਾ ਵੀ ਉਹਨਾਂ ਨੇ ਕਿਹਾ ਇਹ ਆ ਇਹ ਸਾਰੇ ਕੁਝ ਦੇ ਵਿੱਚ ਕਿ ਜੇ ਕੋਈ ਐਦਾਂ ਐਦਾਂ ਕਰਕੇ ਐਸ ਧਿਰ ਨੂੰ ਕਰੂਗਾ ਜਾਂ ਇਸ ਜੱਜ ਦੇ ਖਿਲਾਫ ਵੋਟ ਪਾਉਂਦਾ ਆ ਤਾਂ ਅਸੀਂ ਉਹਦੇ ਹੱਕ ਦੇ ਵਿੱਚ ਆਹ ਆਹ ਕੁਝ ਕਰਾਂਗੇ। ਸੋ ਇਹਨਾਂ ਨੇ, ਤੁਹਾਨੂੰ ਯਾਦ ਹੋਊਗਾ ਜਦੋਂ ਟਰੰਪ ਦੀ ਇਲੈਕਸ਼ਨ ਸੀ ਉਸ ਵੇਲੇ ਲਗਾਤਾਰ ਕਿੰਨੇ ਦਿਨ ਮਿਲੀਅਨ ਮਿਲੀਅਨ ਡਾਲਰ ਦੀ ਰੋਜ਼ ਲਾਟਰੀ ਕੱਢੀ ਜਾਂਦੇ ਸੀ, ਉਹ ਵੀ ਇੱਕ ਪਟੀਸ਼ਨ ਵਾਲੇ ਚੱਕਰ ਦੇ ਵਿੱਚ ਕਿ ਟਰੰਪ ਦੇ ਸਪੋਰਟਰਾਂ ਦੀ ਸਿੱਧੀ ਸਿੱਧੀ ਲਾਟਰੀ ਕੱਢੀ ਜਾਂਦੇ ਸੀ। ਹੁਣ ਇੱਕ ਤੇ ਧਿਰ ਕਹਿ ਰਹੀ ਵੀ ਇਹ ਸਿੱਧੀ ਰਿਸ਼ਵਤ ਆ, ਇਹ ਗਲਤ ਆ, ਇਦਾਂ ਨਹੀਂ ਹੋਣਾ ਚਾਹੀਦਾ, ਇਹਨਾਂ ਨੂੰ ਜਿਹੜਾ ਐਥੀਕਲੀ ਚੱਲਣਾ ਚਾਹੀਦਾ, ਡੈਮੋਕ੍ਰੇਸੀ ਖਤਮ ਹੋ ਰਹੀ ਆ। ਦੂਜੀ ਧਿਰ ਕਹਿ ਰਹੀ ਵੀ ਜੇ ਗਲਤ ਆ ਤਾਂ ਫਿਰ ਕਾਨੂੰਨ ਬੰਦ ਕਰ ਦੇਵੇ ਇਹਨਾਂ ਨੂੰ। ਪਰ ਇਹਨਾਂ ਨੇ ਜਿਹੜਾ ਅੰਨ੍ਹਾ ਪੈਸਾ ਲਾਇਆ ਜਾ ਰਿਹਾ, ਮਿਲੀਅਨ ਮਿਲੀਅਨ ਡਾਲਰ ਇੱਕ ਇੱਕ ਬੰਦੇ ਨੂੰ ਲਾਟਰੀ 'ਚ ਕੱਢ ਕੇ ਦੇਣਾ, ਵੀਹ ਮਿਲੀਅਨ ਵੀਹ ਡਾਲਰ ਇਸ ਗੱਲ ਦੇ ਵੀ ਤੁਸੀਂ ਆਪਣੀ ਫੋਟੋ ਪੋਸਟ ਕਰਦੇ ਹੋ ਤੇ ਸੌ ਡਾਲਰ ਜਿਹੜਾ ਆ ਪਟੀਸ਼ਨ ਸਾਈਨ ਕਰਨ ਦਾ, ਆਪਣੇ ਆਪ ਦੇ ਵਿੱਚ ਇਹ ਹੈਗਾ। ਦੂਜੇ ਪਾਸੇ ਵੀ ਜਿਹੜੇ ਲਿਬਰਲ ਡੋਨਰ ਨੇ ਉਹ ਸਪੋਰਟ ਕਰ ਰਹੇ ਆ, ਪਰ ਵੋਟਰ ਜਿਹੜੇ ਨੇ ਉਹ ਇਹਦੇ ਵਿੱਚ ਬੜੇ ਨੇ। ਤੇ ਹੁਣ ਜਿਹੜੀ ਜਿੰਨੀ ਇਹ ਮਨੀ ਦਿੱਤੀ ਜਾ ਰਹੀ ਆ, ਇਹ ਇੱਕ ਵੱਡੇ ਉੱਥੇ ਰੌਲੇ ਦਾ ਮੁੱਦਾ ਜਿਹੜਾ ਇਸ ਵੇਲੇ ਬਣਿਆ ਹੋਇਆ। ਤੇ ਕੁਝ ਲੋਕ ਕਹਿੰਦੇ ਵੀ ਇਹ ਡੈਮੋਕ੍ਰੇਸੀ ਨੂੰ ਖਤਰਾ ਆ, ਦੂਜੇ ਕਹਿੰਦੇ ਵੀ ਨਹੀਂ, ਇਹ ਸਾਰਾ ਕੁਝ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਰਹਿ ਕੇ ਹੀ ਹੋ ਰਿਹਾ ਹੈ, ਕੁਝ ਵੀ ਗਲਤ ਨਹੀਂ। ਆਲੋਚਨਾ ਇੱਥੋਂ ਤੱਕ ਚਲੇ ਗਈ ਆ, ਜਿਹੜੇ ਹੁਣ ਵਿਰੋਧੀ ਧਿਰ ਵਾਲੇ ਨੇ ਉਹ ਕਹਿੰਦੇ ਵੀ ਜਿੱਦਣ ਇਹਨੇ ਜੋ ਬਾਈਡਨ ਨੇ ਵੋਟਾਂ ਦੇ ਵਿੱਚ ਖੜੇ ਹੋਏ ਸੀ ਔਰ ਇਹਨਾਂ ਨੇ ਵਾਅਦਾ ਕੀਤਾ ਸੀ ਜਾਂ ਡੈਮੋਕ੍ਰੇਟ ਨੇ ਵੀ ਜੇ ਤੁਸੀਂ ਸਾਨੂੰ ਵੋਟਾਂ ਪਾ ਦੋਗੇ ਅਸੀਂ ਤੁਹਾਡਾ ਸਟੂਡੈਂਟ that ਜਿਹੜਾ ਉਹ ਲੋਨ ਜਿਹੜਾ ਉਹ ਮਾਫ ਕਰ ਦਾਂਗੇ ਸਾਰਾ। ਉਹ ਕੀ ਸੀ? ਉਹ ਵੀ ਰਿਸ਼ਵਤ ਹੀ ਆ। ਵੀ ਜੇ ਉਹ ਕਹਿੰਦੇ ਐਲਨ ਮਸਕ ਨੇ ਤੇ ਇੱਥੇ ਤੱਕ ਕਹਿ ਰਹੇ ਕੁਝ ਲੋਕ ਵੀ ਐਲਨ ਮਸਕ ਤਾਂ ਆਪਣੀ ਜੇਬ ਚੋਂ ਪੈਸਾ ਲਾ ਰਿਹਾ, ਜੋ ਮਿਲੀਅਨ ਮਿਲੀਅਨ ਡਾਲਰ ਦੀ ਲਾਟਰੀ ਕੱਢ ਰਿਹਾ ਉਹ ਤੇ ਪਰਸਨਲ ਪੈਸਾ ਦੇ ਰਿਹਾ ਉਹ ਸਪੋਰਟ ਕਰਨ ਦੇ ਲਈ ਉਸ ਪਾਰਟੀ ਦੀ। ਤੇ ਜਿਹੜੇ ਇਹ ਜਦੋਂ ਪਾਰਟੀਆਂ ਵਾਅਦੇ ਕਰਦੀਆਂ, ਇਹ ਵਾਅਦੇ ਕਰਦੀਆਂ, ਉਹ ਟੈਕਸ ਪੇਅਰ ਦਾ ਪੈਸਾ ਦਿੱਤਾ ਜਾਂਦਾ ਕਿ ਤੁਹਾਡਾ ਸਾਰਾ ਸਟੂਡੈਂਟ ਲੋਨ ਮਾਫ ਕਰ ਦਿਆਂਗੇ, ਉਹ ਟੈਕਸ ਪੇਅਰ ਦਾ ਪੈਸਾ ਦੇਣਾ ਸੀ ਵੀ ਇਹਦੇ 'ਚ ਕੁਝ ਗਲਤ ਨਹੀਂ ਹੈ। ਪਰ ਰੌਲਾ ਰੱਪਾ ਪਿਆ ਹੈ, ਕੱਲ੍ਹ ਨੂੰ ਇਲੈਕਸ਼ਨ ਆ, ਦੇਖੋ ਕੀ ਬਣਦਾ। ਕਾਫੀ ਵੱਡੇ ਫੈਸਲੇ ਜਿਹੜੇ ਇਸ ਇਲੈਕਸ਼ਨ ਦੇ ਨਾਲ ਜੁੜੇ ਹੋਏ ਨੇ। ਅਗਲੀ ਗੱਲਬਾਤ ਦੋਸਤੋ, ਜਿਹੜੇ ਇਮੀਗ੍ਰੈਂਟਸ ਨੇ ਉਹਨਾਂ ਦੇ ਸਬੰਧ ਦੇ ਵਿੱਚ ਇਮੀਗ੍ਰੈਂਟਸ ਟੈਕ ਵਰਕਰਸ ਇਸ ਵੇਲੇ ਚਿੰਤਾ ਦੇ ਵਿੱਚ ਨੇ। ਅਮਰੀਕਾ ਦੇ ਵਿੱਚ ਜਦੋਂ ਦੇ ਰਾਸ਼ਟਰਪਤੀ ਟਰੰਪ ਆਏ ਆ, ਉਹਦੇ ਤੋਂ ਬਾਅਦ, ਵੋਟਾਂ ਤੋਂ ਬਾਅਦ ਇਹ ਹਮੇਸ਼ਾ ਹੀ ਰੌਲਾ ਗੋਲਾ ਪਿਆ ਕਿ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਹੋ ਜਾਣੀ। ਸਖਤੀ ਕੀਤੀ ਵੀ। ਆਪਾਂ ਲਗਭਗ ਰੋਜ਼ ਖਬਰ ਕਰਦੇ, Green Card ਵਾਲਿਆਂ ਨੂੰ ਖਤਰਾ, ਕਈ Green Card ਵਾਲੇ ਰਿਵੋਕ, ਲੱਖਾਂ ਦੇ ਵਿੱਚ ਜਿਹੜੇ ਵੀਜ਼ੇ ਰਿਵੋਕ ਕੀਤੇ ਜਾ ਰਹੇ ਆ। ਸਖਤੀ ਬਹੁਤ ਕੀਤੀ ਹੈ ਇਹਨੇ ਹਰ ਹਾਲਤ ਦੇ ਵਿੱਚ। ਹੁਣ ਦੇਖੋ, ਤੁਹਾਡੇ ਕੋਲ ਵੀਜ਼ਾ ਆ, ਤੁਸੀਂ ਅਮਰੀਕਾ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਕੋਈ ਖਤਰਾ ਨਹੀਂ, ਪਰ ਬਾਵਜੂਦ ਵੀ ਇਸ ਗੱਲ ਦੇ ਕਿਸੇ ਦਾ ਕੋਈ ਪਿਛਲਾ ਕੇਸ, ਕੋਈ ਹੋਰ ਗੱਲਬਾਤ ਸਾਹਮਣੇ ਨਿਕਲ ਆਉਂਦੀ ਤਾਂ ਉਹ ਸਮੱਸਿਆ ਬਣ ਜਾਂਦੀ ਹੈ। ਜਿਹੜੀਆਂ ਟੈਕ ਇੰਡਸਟਰੀਜ਼ ਨੇ, ਸਿਲੀਕਨ ਵੈਲੀ ਕਹਿੰਦੇ ਆਪਾਂ ਸੈਨ ਫਰਾਂਸਿਸਕੋ ਦੇ ਵਿੱਚ, ਉਹ ਸਿਲੀਕਨ ਵੈਲੀ ਦੇ ਵਿੱਚ ਜਿਹੜੀਆਂ ਟੈਕ ਕੰਪਨੀਆਂ ਨੇ ਵੱਡੀਆਂ, ਗੂਗਲ, ਮਾਈਕਰੋਸਾਫਟ, ਨਵੀਡੀਆ, ਹੋਰ ਜਿੰਨੀਆਂ ਹੈਗੀਆਂ, ਇਹਨਾਂ ਸਾਰਿਆਂ ਨੇ ਆਪਣੇ ਵਰਕਰ ਨੂੰ ਕਹਿ ਦਿੱਤਾ ਕਿ ਭਾਈ ਜੇ ਤੁਹਾਡੇ ਕੋਲ ਹੈਗੇ ਤਾਂ ਤੁਸੀਂ ਐਚ ਵਨ ਬੀ ਵੀਜ਼ੇ ਤੇ ਆ ਜਾਂ ਕਿਸੇ ਹੋਰ ਵੀਜ਼ੇ ਤੇ ਹੋ ਤੇ ਤੁਸੀਂ ਬਾਹਰ ਨਾ ਜਾਓ ਜੇ ਤੁਹਾਨੂੰ ਜ਼ਰੂਰੀ ਨਹੀਂ ਹੈ। ਹੁਣ ਜਿਹੜਾ ਐਚ ਵਨ ਬੀ ਵੀਜ਼ੇ ਦੇ ਉੱਤੇ ਆ, ਉਹ ਰਹਿ ਤੇ ਅਮਰੀਕਾ ਦੇ ਵਿੱਚ ਰਿਹਾ, ਪਰ ਜਦੋਂ ਜੀ ਕਰੇ ਉਹ ਜਾ ਸਕਦਾ। ਮੰਨ ਲਓ ਇੰਡੀਆ ਤੋਂ ਆਇਆ ਉਹ, ਬਹੁਤੇ ਇਹ ਟੈਕ ਐਕਸਪਰਟ ਜਿਹੜੇ ਇੰਡੀਆ ਤੋਂ ਆਉਂਦੇ ਆ, ਉਹ ਇੰਡੀਆ ਜਾ ਸਕਦੇ ਆ, ਵਾਪਸ ਫੇਰ ਆ ਜਾਂਦੇ ਆ। ਇਹਨਾਂ ਕੰਪਨੀਆਂ ਨੇ ਸਲਾਹ ਦਿੱਤੀ ਵੀ ਨਾ ਜਾਓ, ਕਿਉਂਕਿ ਹੋ ਸਕਦਾ ਤੁਹਾਨੂੰ ਵਾਪਸ ਆਉਣ ਹੀ ਨਾ ਦਿੱਤਾ ਜਾਵੇ। ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਵੈਲਿਡ ਵੀਜ਼ੇ ਆ, ਐਚ ਵਨ ਬੀ ਵੀਜ਼ੇ। ਇੱਕ ਤੇ ਇਹ ਆ ਨਾ ਕਿ ਉਹਨਾਂ ਨੇ ਡਿਨਾਈਲ ਰੇਟ ਬਹੁਤ ਵਧਿਆ ਹੁਣ, ਜਿਹੜੇ ਐਚ ਵਨ ਬੀ ਵੀਜ਼ੇ ਦਾ ਡਿਨਾਈਲ ਰੇਟ, ਉਹਦਾ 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 ਜਿਹੜਾ ਉਹਨੂੰ ਕੈਂਸਲ, ਮਤਲਬ ਨਾ ਵੀਜ਼ਾ ਦੇਣਾ, ਉਹ ਬਹੁਤ ਵਧੀਆ। ਪਿਛਲੀ ਵਾਰੀ ਜਦੋਂ ਰਾਸ਼ਟਰਪਤੀ ਟਰੰਪ ਸੱਤਾ ਦੇ ਵਿੱਚ ਸੀਗੇ, ਉਸ ਵੇਲੇ ਵੀ ਇਹੀ ਕੁਝ ਹੋਇਆ ਸੀ। ਬਹੁਤ ਐਚ ਵਨ ਬੀ ਵੀਜ਼ੇ ਜਿਹੜੇ ਆ ਉਹ ਨਹੀਂ ਦਿੱਤੇ ਗਏ ਸੀ। ਹੁਣ ਇਹਦੇ ਨਾਲ ਹੋਇਆ ਕੀ ਆ ਕਿ ਜਿਹੜੇ ਟੈਕ ਵਰਕਰ ਨੇ ਉਹ ਅਨਸਰਟਨਟੀ ਚ ਆ ਗਏ। ਜਿਹੜਾ ਬੰਦਾ ਇੱਥੇ ਰਹਿੰਦਾ, ਪੀਆਰ ਤੇ ਹੈ ਨਹੀਂ, ਉਹ Green Card ਤੇ ਹੈ ਨਹੀਂ, ਹੈ ਉਹ ਵੀਜ਼ੇ ਦੇ ਉੱਤੇ ਆ, ਪਰ ਉਹਨੂੰ ਡਰ ਕਈ ਤਰ੍ਹਾਂ ਦਾ ਪੈ ਗਿਆ ਆ। ਹੁਣ ਟਰੰਪ ਦੇ ਜਿਹੜੀ ਰਾਸ਼ਟਰਪਤੀ ਟਰੰਪ ਦੀ ਜਿਹੜੀ ਆਹ ਚੱਲ ਰਿਹਾ ਟਰਮ, ਉਹਦੇ ਵਿੱਚ ਕਈਆਂ ਨੂੰ ਤੇ ਇਹ ਫਿਕਰ ਪੈ ਗਿਆ ਵੀ ਸਾਡੇ ਜੇ ਨਿਆਣਾ ਹੋਇਆ ਕੋਈ, ਉਹਨੇ ਅਮਰੀਕਾ ਦਾ ਸਿਟੀਜ਼ਨ ਹੀ ਨਹੀਂ ਬਣਨਾ, ਕਿਉਂਕਿ ਬਰਥ ਰਾਈਟ ਸਿਟੀਜ਼ਨਸ਼ਿਪ ਦਾ ਰੌਲਾ ਪੈ ਰਿਹਾ। ਹੋ ਸਕਦਾ ਕੇਸ ਜਿੱਤ ਜਾਣ, ਹੋ ਸਕਦਾ ਕੇਸ ਹਾਰ ਜਾਣ, ਤੇ ਜਦੋਂ ਰਾਸ਼ਟਰਪਤੀ ਟਰੰਪ ਨੇ ਅਨਾਉਂਸ ਹੀ ਕਰ ਦਿੱਤਾ ਤੇ ਹੋ ਸਕਦਾ ਫਿਰ ਉਹਨੂੰ ਉਹ ਮਿਲੇ ਹੀ ਨਾ। ਦੂਜਾ, ਲੋਕ ਵਾਪਸ ਜਾ ਕੇ ਦੁਬਾਰਾ ਨਹੀਂ ਆ ਸਕਦੇ, ਵੀ ਕੀ ਪਤਾ ਉਹਨਾਂ ਨੇ ਆਉਣ ਦੇਣਾ ਜਾਂ ਨਹੀਂ ਆਉਣ ਦੇਣਾ। ਦੂਜਾ, ਇਹਦੇ ਵਿੱਚ ਜਿਹੜੀ ਟੈਕ ਇੰਡਸਟਰੀ ਦੇ ਉੱਤੇ ਬਹੁਤ ਵੱਡਾ ਇੰਪੈਕਟ। ਹਾਲਾਂਕਿ ਬਹੁਤ ਸਾਰੇ ਜਿਹੜੇ ਸੀਈਓ ਨੇ ਨਾ ਕੰਪਨੀਆਂ ਦੇ, ਉਹ ਵੀ ਬਾਹਰਲੇ ਨੇ, ਪਰ ਇੱਕ ਜਿਹੜੀ ਇਮੋਸ਼ਨਲ ਸਟ੍ਰੈਸ ਆ, ਇੱਕ ਜਿਹੜਾ ਉਹ ਬੰਦਾ ਹੁਣ ਆਪਣੇ ਆਪ ਨੂੰ ਉਸ ਥਾਂ ਦੇ ਨਾਲ ਜੋੜ ਕੇ ਨਹੀਂ ਦੇਖ ਰਿਹਾ। ਜਿਹੜਾ ਟੈਕ ਐਕਸਪਰਟ ਆ ਜਾਂ ਉਹ ਜੌਬ ਕਰ ਰਿਹਾ ਇੰਜੀਨੀਅਰ ਆ ਇੱਥੇ, ਉਹ ਆਪਣੇ ਆਪ ਨੂੰ ਜੋੜ ਕੇ ਨਹੀਂ ਦੇਖ ਰਿਹਾ, ਉਹ ਡਰ ਦੇ ਵਿੱਚ ਜੀ ਰਿਹਾ, ਜਿਹਦਾ ਸਿੱਧਾ ਕੰਮ ਅਸਰ ਦੇ ਉੱਤੇ ਵੀ ਪੈ ਰਿਹਾ। ਜਿਹਨੂੰ ਇਹ ਨਹੀਂ ਪਤਾ ਕਿ ਅਮਰੀਕਾ ਮੇਰਾ ਹੈਗਾ ਕਿ ਨਹੀਂ, ਮੈਂ ਇੱਥੇ ਰਹਿਣਾ ਕਿ ਨਹੀਂ, ਬਾਵਜੂਦ ਵੀਜ਼ਾ ਹੋਣ ਦੇ ਵਕੀਲ ਇਹ ਸਲਾਹ ਦੇਵੇ ਕਿ ਬਾਹਰ ਨਾ ਜਾਇਓ, ਥੋੜ੍ਹੀ ਜਿਹੀ ਸਖਤੀ ਆ, ਆਉਣ ਲੱਗੇ ਪਤਾ ਨਹੀਂ ਤੁਹਾਨੂੰ ਆਉਣ ਦੇਣਾ ਕਿ ਨਹੀਂ ਦੇਣਾ, ਉਹ ਕੀ ਕਰ ਸਕਦਾ? ਸੋ ਇਹ ਜਿਹੜੀ ਇੱਕ ਅਨਸਰਟਨਟੀ ਜਿਹੀ ਬਣੀ ਹੈ, ਸ਼ਾਇਦ ਰਾਸ਼ਟਰਪਤੀ ਟਰੰਪ ਚਾਹੁੰਦੇ ਵੀ ਇਹੀ ਆ ਵੀ ਥੋੜ੍ਹੀ ਜਿਹੀ ਸਖਤੀ ਤੇ ਥੋੜ੍ਹਾ ਜਿਹਾ ਜਿੰਨਾ ਲੋਕਾਂ ਨੇ ਇਹਨੂੰ ਅਮਰੀਕਾ ਨੂੰ ਆਸਾਨ ਸਮਝ ਲਿਆ ਸੀ ਓਨਾ ਨਾ ਹੋਵੇ, ਇਹਦਾ ਥੋੜ੍ਹਾ ਜਿਹਾ ਜਿਹੜਾ ਇੱਕ ਪ੍ਰੋਸੈਸ ਹੋਣਾ ਚਾਹੀਦਾ, ਪਰ ਕਿਤੇ ਨਾ ਕਿਤੇ ਟੈਕ ਇੰਡਸਟਰੀ ਨੂੰ ਇਹ ਸਾਰੇ ਕੁਛ ਦਾ ਨੁਕਸਾਨ ਹੋ ਰਿਹਾ। ਅਗਲੀ ਦੋਸਤੋ ਗੱਲਬਾਤ ਆ ਕਿ ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਉਹ ਤੀਜੀ ਵਾਰੀ ਰਾਸ਼ਟਰਪਤੀ ਬਣਨਾ ਚਾਹੁੰਦੇ ਆ। ਹੁਣ ਇਹ ਗੱਲ ਆਪਣੇ ਆਪ ਦੇ ਵਿੱਚ ਬੜੇ ਰੌਲੇ ਵਾਲੀ ਆ।
ਪਹਿਲਾਂ ਵੀ ਕੁਝ ਲੋਕ ਕਹਿੰਦੇ ਸੀ ਕਿ ਦੇਖਿਓ, ਰਾਸ਼ਟਰਪਤੀ ਟਰੰਪ ਨੇ ਤੀਜੀ ਵਾਰੀ ਜਿਹੜਾ ਬਣਨਾ ਆ ਰਾਸ਼ਟਰਪਤੀ। ਇਹਨਾਂ ਨੇ ਅਮਰੀਕਾ ਦੇ ਵਿੱਚ ਕਾਨੂੰਨ ਆ, ਕਿੰਨੇ ਸਾਲ ਪਹਿਲਾਂ ਕਈ ਦਹਾਕੇ ਇਹ ਕਾਨੂੰਨ ਬਣ ਗਿਆ ਸੀ ਕਿ ਕੋਈ ਤੀਜੀ ਵਾਰੀ ਰਾਸ਼ਟਰਪਤੀ ਨਹੀਂ ਬਣ ਸਕਦਾ। ਹੁਣ ਕਈ ਨੁਕਤੇ ਨੇ ਇਸ ਗੱਲ ਦੇ ਵਿੱਚ ਆਉਂਦੇ। ਇੱਕ ਨੁਕਤਾ ਤਾਂ ਇਹ ਆਉਂਦਾ, ਕਿਉਂਕਿ ਕੱਲ੍ਹ ਜਿਹੜੀ ਆਹ ਐਤਵਾਰ ਨੂੰ ਇੰਟਰਵਿਊ ਇੱਕ ਟੀਵੀ ਚੈਨਲ ਦੇ ਨਾਲ ਰਾਸ਼ਟਰਪਤੀ ਟਰੰਪ ਦੀ ਸੀਗੀ, ਉਹਦੇ ਵਿੱਚ ਜਿਹੜੇ ਉਹਨੇ ਸ਼ਬਦ ਵਰਤੇ ਉਹ ਕਹਿੰਦੇ ਆਮ ਨਾਟ ਜੋਕਿੰਗ, ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਸੀਰੀਅਸਲੀ ਕਹਿ ਰਿਹਾ ਕਿ ਮੈਂ ਤੀਜੀ ਵਾਰੀ ਰਾਸ਼ਟਰਪਤੀ ਬਣਨਾ। ਹੁਣ ਇਹ ਬਣਨਗੇ ਕਿੱਦਾਂ? ਇੱਕ ਤਰੀਕਾ ਤਾਂ ਇਹ ਹੈ ਕਿ ਜਿੱਦਾਂ ਰਸ਼ੀਆ ਦੇ ਵਿੱਚ ਹੋਇਆ ਕਿ ਕਿਸੇ ਹੋਰ ਨੂੰ ਪਹਿਲਾਂ ਬਣਾ ਦਿੱਤਾ ਤੇ ਉਹ ਫਿਰ ਬਾਅਦ ਚ ਜਾ ਕੇ ਤੇ ਇਹਨਾਂ ਨੂੰ ਕਹਿ ਗਿਆ ਵੀ ਮੇਰੀ ਥਾਂ ਦੇ ਉੱਤੇ ਹੁਣ ਇਹ ਰਾਸ਼ਟਰਪਤੀ ਨੇ। ਇਹਨਾਂ ਬਾਰੇ ਚਰਚਾ ਚੱਲਦੀ ਕਿ ਜੇਡੀ ਵੈਂਸ ਰਾਸ਼ਟਰਪਤੀ ਦੀ ਚੋਣ ਲੜਨਗੇ। ਹਾਲਾਂਕਿ ਅਟਕਲ ਆਇਆ ਇਹ, ਪਤਾ ਨਹੀਂ ਕੀ ਹੋਣਾ ਕਿ ਨਹੀਂ ਹੋਣਾ, ਪਰ ਮਾਹਰਾਂ ਦੇ ਆਪਣੇ ਆਪਣੇ ਅੰਦਾਜ਼ੇ ਆ ਵੀ ਅਗਲੀ ਜਿਹੜੀ ਇਲੈਕਸ਼ਨ ਹੋਣੀ ਉਹਦੇ ਜੇਡੀ ਵੈਂਸ ਇਲੈਕਸ਼ਨ ਲੜਨਗੇ, ਉਹ ਜਿੱਤ ਜਾਣਗੇ, ਜਿੱਤਣ ਤੋਂ ਬਾਅਦ ਉਹ ਆਪ ਪਾਸੇ ਹੋ ਜਾਣਗੇ, ਰਾਸ਼ਟਰਪਤੀ ਟਰੰਪ ਬਣ ਜਾਣਗੇ, ਇਹਨਾਂ ਨੂੰ ਬਣਾਇਆ ਜਾ ਸਕਦਾ। ਇੱਕ ਇਹਦੇ 'ਚ ਫਰਕ ਇਹ ਆ ਰਿਹਾ ਕਿ ਸੰਵਿਧਾਨ 'ਚ ਲਗਾਤਾਰ ਤਿੰਨ ਵਾਰੀ ਲਿਖਿਆ ਆ, ਇਹ ਤੇ ਲਗਾਤਾਰ ਤਿੰਨ ਵਾਰੀ ਬਣੇ ਹੀ ਨਹੀਂ, ਇਹ ਤਾਂ ਇੱਕ ਵਾਰੀ ਬਣੇ ਫਿਰ ਹਾਰ ਗਏ, ਫਿਰ ਬਣੇ ਤੇ ਹੁਣ ਫਿਰ ਬਣ ਜਾਣਗੇ। ਇਸ ਤਰੀਕੇ ਨਾਲ ਰਾਸ਼ਟਰਪਤੀ ਬਣ ਸਕਦੇ ਆ। ਇਸ ਤਰ੍ਹਾਂ ਦਾ ਜਿਹੜਾ ਟ੍ਰੈਂਡ ਆ ਉਹ ਦੁਨੀਆ ਦੇ ਕਈ ਥਾਵਾਂ ਦੇ ਵਿੱਚ ਹੋਇਆ, ਰੂਸ ਦੇ ਵਿੱਚ ਹੋਇਆ, ਵਲਾਦੀਮੀਰ ਪੁਤਿਨ ਰਾਸ਼ਟਰਪਤੀ ਨਹੀਂ ਬਣ ਸਕਦੇ, ਇਹੀ ਤਰੀਕਾ ਉਹਨਾਂ ਨੇ ਉੱਥੇ ਵਰਤਿਆ ਕਿਸੇ ਹੋਰ ਨੂੰ ਬਣਾ ਕੇ, ਵੀ ਇਹ ਸ਼ਾਇਦ ਉਸ ਤਰੀਕੇ ਦੇ ਨਾਲ ਰਾਸ਼ਟਰਪਤੀ ਟਰੰਪ ਇੱਥੇ ਬਣ ਸਕਦੇ। ਦੂਜੀ ਗੱਲ ਹੋਊਗਾ ਕੀ, ਜੇ ਇਹ ਹੁਣ ਰਾਸ਼ਟਰਪਤੀ ਟਰੰਪ ਨੇ ਇਹ ਕਿਹਾ ਕਿ ਕਈ ਤਰੀਕੇ ਹੈਗੇ ਆ ਜਿਹਦੇ ਨਾਲ ਰਾਸ਼ਟਰਪਤੀ ਬਣਿਆ ਜਾ ਸਕਦਾ, ਇਹ ਵੀ ਗੱਲ ਠੀਕ ਆ ਉਹਨਾਂ ਦੀ, ਸੱਚੀ ਆ ਇਹ ਗੱਲ ਕਿ ਕਈ ਤਰੀਕੇ ਹੈਗੇ ਆ ਜਿਹੜਾ ਇਹਨਾਂ ਨੂੰ ਬਣਾਇਆ ਜਾ ਸਕਦਾ, ਪਰ ਉਹਦੇ ਲਈ ਜਿਹੜਾ ਪ੍ਰੋਸੈਸ ਆ ਉਹ ਬਹੁਤ ਲੰਬਾ ਆ। ਇਹਦੇ ਵਿੱਚ ਕੀ ਆ ਕਿ ਜਿਹੜੀ ਸਪੋਰਟ ਆ ਉਹ ਬਹੁਤ ਚਾਹੀਦੀ ਆ। ਕਾਂਗਰਸ ਦੇ ਵਿੱਚ ਕਾਂਗਰਸ ਪਾਸ ਕਰ ਦੇਵੇ ਦੋ ਤਿਹਾਈ ਬਹੁਮਤ ਦੇ ਨਾਲ, ਫਿਰ ਹੋ ਜਾਊਗਾ। ਮੰਨ ਲਓ ਇਸ ਵੇਲੇ ਸੌ ਦੇ ਵਿੱਚੋਂ ਜਿਹੜੀ ਸੈਨੇਟ ਆ ਬਵੰਜਾ ਰਿਪਬਲਿਕਨ ਕੋਲ ਆ, ਅਠਤਾਲੀ ਉਹਨਾਂ ਦੇ ਕੋਲ ਆ, ਇਹ ਦੋ ਤਿਹਾਈ ਦੋ ਜਿਹੜੀ ਦੋ ਤਿਹਾਈ ਹੋ ਜੇ ਬਹੁਮਤ ਫਿਰ ਹੋ ਸਕਦਾ, ਇੰਨਾ ਹੋ ਹੀ ਨਹੀਂ ਸਕਦਾ ਵੀ ਜਿਹੜੀ ਮੈਜੋਰਿਟੀ ਇਧਰਲੇ ਪਾਸੇ ਚਲੇ ਜਾਵੇ। ਜਾਂ ਸੈਨੇਟ ਤੋਂ ਬਾਅਦ ਫਿਰ ਜਿਹੜੇ ਹਾਊਸ ਆਫ ਰਿਪਰੈਜ਼ੈਂਟੇਟਿਵ ਆ ਉਹਦੇ ਵਿੱਚ ਵੀ ਉਹਦੇ ਵਿੱਚ ਵੀ ਲਗਭਗ ਪੂਰਾ ਪੂਰਾ ਹੀ ਇਹਨਾਂ ਦਾ ਹੈਗਾ ਆ। ਸੋ ਇਦਾਂ ਹੀ ਸਾਰੀਆਂ ਸਟੇਟਾਂ ਦੇ ਵਿੱਚੋਂ ਪਹਿਲਾਂ ਇਹ ਬਿੱਲ ਪਾਸ ਹੋਵੇ ਆਪਣੇ ਸੈਨੇਟ ਦੇ ਵਿੱਚ, ਕਾਂਗਰਸ ਦੇ ਜਿਹੜੇ ਦੋਵੇਂ ਸਦਨ ਨੇ, ਸੈਨੇਟ ਦੇ ਵਿੱਚ, ਫਿਰ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ, ਉਹਦੇ ਤੋਂ ਬਾਅਦ ਫਿਰ ਸਟੇਟਾਂ ਪਾਸ ਕਰਨ। ਔਰ ਸਟੇਟਾਂ ਵੀ ਬਹੁਮਤ, ਮਤਲਬ ਪੰਜਾਹਾਂ ਦੇ ਵਿੱਚੋਂ ਅਠੱਤੀ ਸਟੇਟਾਂ ਕਹਿਣ ਕਿ ਹਾਂਜੀ ਸੰਵਿਧਾਨ ਬਦਲ ਦਿਓ, ਰਾਸ਼ਟਰਪਤੀ ਤਿੰਨ ਵਾਰੀ ਬਣਾ ਦਿਓ, ਫੇਰ ਬਦਲ ਸਕਦਾ, ਜਿਹੜੀ ਲਗਭਗ ਅਸੰਭਵ ਗੱਲ ਆ। ਅਠੱਤੀ ਸਟੇਟਾਂ ਥੋੜ੍ਹਾ ਕਹਿ ਸਕਦੀਆਂ ਇੰਨੀਆਂ, ਮਤਲਬ ਰਿਪਬਲਿਕਨ ਹੋ ਜਾਣ ਜਾਂ ਇਸ ਪ੍ਰਪੋਰਸ਼ਨ ਦੇ ਵਿੱਚ ਜਿਹੜੇ ਮੈਂਬਰ ਨੇ ਉਹ ਰਿਪਬਲਿਕਨ ਹੋ ਜਾਣ ਹਾਊਸਸ ਦੇ ਵਿੱਚ, ਇਹ ਤੇ ਹੋ ਹੀ ਨਹੀਂ ਸਕਦਾ।
ਸੋ ਅਮਰੀਕਾ ਦੇ ਸੰਵਿਧਾਨ ਦੇ ਵਿੱਚ, ਉਹ ਸਿਸਟਮ ਦੇ ਵਿੱਚ ਸਾਰਾ ਕੁਝ ਇਸ ਤਰੀਕੇ ਦੇ ਨਾਲ ਫਿੱਟ ਕੀਤਾ ਆ ਕਿ ਐਡਾ ਸੌਖਾ ਨਹੀਂ ਕੁਝ ਵੀ ਹੋ ਸਕਦਾ। ਪਰ ਇਹ ਗੱਲ ਬਹੁਤ ਵੱਡੀ ਆ ਕਿ ਜੇਕਰ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਉਹ ਤੀਜੀ ਵਾਰੀ ਬਣਨਾ ਚਾਹੁੰਦੇ ਆ ਤੇ ਇਹਦੇ ਕੁਛ ਅਰਥ ਨੇ, ਤੇ ਖਾਸ ਤੌਰ ਦੇ ਉੱਤੇ ਜਦੋਂ ਉਹ ਇਹ ਕਹਿ ਰਹੇ ਆ ਕਿ ਆਮ not joking, ਮੈਂ ਸੰਜੀਦਾ ਤਰੀਕੇ ਦੇ ਨਾਲ ਇਹ ਗੱਲ ਕਰ ਰਿਹਾ ਕਿ there are ways, ਕਿ ਤਰੀਕੇ ਹੈਗੇ ਆ ਕਿ ਜਿਹਦੇ ਨਾਲ ਬਣਿਆ ਜਾ ਸਕਦਾ। ਸੋ ਦੇਖੋ ਇਹ ਕਿੰਨਾ ਕੁ ਜਿਹੜਾ ਬਣਦਾ ਆ, ਭਾਵੇਂ ਕਿ ਇਹ ਕਹਿ ਲਓ ਕਿ ਪਰ ਉਹਨਾਂ ਨੇ ਕੋਈ ਜੋਕ ਹੀ ਕੀਤਾ, ਪਰ ਇਹਨੇ ਬਹੁਤ ਸੀਰੀਅਸ ਡਿਬੇਟ ਅਮਰੀਕਾ ਦੇ ਵਿੱਚ ਇੱਕ ਵਾਰੀ ਛੇੜ ਦਿੱਤਾ ਹੈ। ਅਗਲੀ ਗੱਲਬਾਤ ਦੋਸਤੋ ਜਿਹੜੀ ਸਪੈਂਡਿੰਗ ਦੇ ਉੱਤੇ ਆ। ਇਸ ਵੇਲੇ ਅਮਰੀਕਾ ਦੇ ਵਿੱਚ ਲੋਕ ਪੈਸਾ ਧੇਲਾ ਨਹੀਂ ਖਰਚ ਰਹੇ, ਪੈਸੇ ਜੋੜਨ ਲੱਗੇ ਆ। ਜਿਹੜੀਆਂ ਸੇਵਿੰਗਸ ਨੇ ਉਹ ਸੇਵਿੰਗ ਰੇਟ ਚਾਰ ਪੁਆਇੰਟ ਛੇ ਪਰਸੈਂਟ ਦੇ ਉੱਤੇ ਇਸ ਵੇਲੇ ਪਹੁੰਚ ਗਿਆ, ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਆ। ਲੋਕ ਪੈਸਾ ਧੇਲਾ ਖਰਚਣ ਦੀ ਬਜਾਏ ਅਮਰੀਕਾ ਦੇ ਵਿੱਚ ਜੋੜ ਰਹੇ ਆ। ਉਹਦਾ ਕਾਰਨ ਕੀ ਆ? ਜਦੋਂ ਦੇ ਰਾਸ਼ਟਰਪਤੀ ਟਰੰਪ ਆਏ, ਉਹਨਾਂ ਨੇ ਟੈਰਿਫ ਲਾ ਦਿੱਤੇ ਆ। ਹੁਣ ਜਿਹੜੇ ਟੈਰਿਫ ਲਾਏ ਆ, ਟੈਰਿਫ ਦੇ ਨਾਲ ਕੁਦਰਤੀ ਤੌਰ ਦੇ ਉੱਤੇ ਚੀਜ਼ਾਂ ਮਹਿੰਗੀਆਂ ਹੋਈਆਂ, ਚੀਜ਼ਾਂ ਮਹਿੰਗੀਆਂ ਹੋਣਗੀਆਂ, ਅਮਰੀਕਾ ਦੇ ਵਿੱਚ ਲੋਕਾਂ ਦੀ ਆਮਦਨ ਓਨੀ ਆ, ਵਸਤਾਂ ਮਹਿੰਗੀਆਂ ਹੋ ਗਈਆਂ, ਖਰਚੇ ਵੱਧ ਜਾਣਗੇ ਤੇ ਕੁਦਰਤੀ ਆ ਇਹਨਾਂ ਕੋਲ ਪੈਸਾ ਨਹੀਂ ਹੋਊਗਾ, ਗਰੀਬੀ ਹੋਊਗੀ, ਮਹਿੰਗਾਈ ਵਧੂਗੀ ਤੇ ਉਹ ਸਾਰਾ ਕੁਝ ਤਾਂ ਹੈ ਹੀ ਆ। ਪਰ ਇਹ ਸਭ ਤੋਂ ਵੀ ਵੱਡੀ ਗੱਲ ਜਿਹੜੀ ਇਸ ਵੇਲੇ ਹੋ ਰਹੀ ਆ, ਉਹ ਇਹ ਹੋ ਰਹੀ ਆ ਕਿ ਅਨਸਰਟਨਟੀ ਬਹੁਤ ਵੱਡੀ ਪੈਦਾ ਹੋ ਗਈ। ਅਨਸਰਟਨਟੀ ਦਾ ਮਤਲਬ ਇਹ ਆ ਕਿ ਲੋਕਾਂ ਨੂੰ ਇਹ ਨਹੀਂ ਪਤਾ ਕੱਲ੍ਹ ਨੂੰ ਹੋਣਾ ਕੀ ਆ। ਹੋ ਸਕਦਾ ਕੱਲ੍ਹ ਨੂੰ ਉਹਨਾਂ ਦੀ ਨੌਕਰੀ ਹੋਵੇ, ਹੋ ਸਕਦਾ ਨਾ ਹੋਵੇ। ਇਹ ਵੀ ਹੋ ਸਕਦਾ ਕਿ ਉਹ ਜਿਹੜੇ ਆ ਕੱਲ੍ਹ ਨੂੰ ਜਿਹੜੀਆਂ ਚੀਜ਼ਾਂ ਜਿਹੜੀਆਂ ਅੱਜ ਲੈ ਰਹੇ ਆ ਉਹ ਮਹਿੰਗੀਆਂ ਹੋ ਜਾਣ। ਇਸ ਕਰਕੇ ਹੁਣ ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਜਿਹੜੇ ਚਾਰ ਪੈਸੇ ਹੈਗੇ ਉਹ ਜੋੜ ਲੈਣੇ ਚਾਹੀਦੇ ਆ, ਕਿਸੇ ਪਾਸੇ ਆਸੇ ਰੱਖ ਲੈਣੇ ਚਾਹੀਦੇ ਸੇਵਿੰਗ ਦੇ ਵਿੱਚ, ਕੱਲ੍ਹ ਦਾ ਪਤਾ ਕੋਈ ਨਹੀਂ ਕਿੰਨੀਆਂ ਨੌਕਰੀਆਂ ਜਾਣੀਆਂ, ਰਿਸੈਸ਼ਨ ਵੀ ਆ ਸਕਦਾ। ਇਹ ਗੱਲ ਨੇ ਸਪੈਂਡਿੰਗ ਘਟਾਤੀ, ਚਾਹੇ ਜਿੰਨੇ ਵੱਡੇ ਸਟੋਰ। ਇੱਕ ਤਾਂ ਹੁੰਦਾ ਨਾ ਜਿਹੜੀ ਮਿਡਲ ਕਲਾਸ ਸਪੈਂਡਿੰਗ ਘਟਾਉਂਦੀ ਆ, ਮਿਡਲ ਕਲਾਸ ਨਹੀਂ, ਜਿਹੜੀ ਅਪਰ ਕਲਾਸ ਵੀ ਆ ਉਹਨੇ ਵੀ ਖਰਚਾ ਰੋਕ ਲਿਆ, ਆਪਣਾ ਇਨਵੈਸਟਮੈਂਟ ਸਾਰਾ ਕੁਝ ਰੋਕ ਲਿਆ, ਕਿਉਂਕਿ ਟੈਰਿਫ ਦੇ ਨਾਲ ਨੁਕਸਾਨ ਤਾਂ ਦੂਜੇ ਦੇਸ਼ਾਂ ਨੂੰ ਹੋਣਾ ਸੀ ਜਾਂ ਹੋਣਾ ਆ, ਕਿ ਜਿਹੜੇ ਚੀਜ਼ਾਂ ਦੇ ਉੱਤੇ ਟੈਰਿਫ ਲੱਗਣਾ ਸੀ ਉਹਦਾ ਉਲਟਾ ਨੁਕਸਾਨ ਅਮਰੀਕਾ ਨੂੰ ਹੋਣ ਲੱਗ ਪਿਆ। ਨੁਕਸਾਨ ਦੀ ਜਿਹੜੀ ਸਭ ਤੋਂ ਵੱਡਾ ਰੂਪ ਆ ਉਹ ਅਨਸਰਟਨਟੀ ਆ, ਅਨਿਸ਼ਚਿਤਤਾ ਆ। ਮਤਲਬ ਇਹ ਕਿ ਕੱਲ੍ਹ ਨੂੰ ਪਤਾ ਹੀ ਨਹੀਂ ਕੀ ਹੋਣਾ। ਜਿੱਦਾਂ ਇਕਨੋਮੀ ਚੱਲਦੀ ਹੁੰਦੀ ਆ, ਲੋਕਾਂ ਨੂੰ ਪਤਾ ਹੁੰਦਾ ਕਿ ਜੇ ਇੰਨੇ ਕੁ ਇੰਟਰਸਟ ਰੇਟ ਘਟ ਗਏ ਮਾਰਕੀਟ ਉੱਤੇ ਚਲੇ ਜਾਣੀ ਆ, ਥੱਲੇ ਆ ਜਾਣੀ ਆ, ਥੋੜ੍ਹਾ ਜਿਹਾ ਅੰਦਾਜ਼ਾ ਹੁੰਦਾ ਲੋਕਾਂ ਨੂੰ। ਅਨਸਰਟਨਟੀ ਤਾਂ ਕਿਤੇ ਨਾ ਕਿਤੇ ਰਹਿੰਦੀ ਆ, ਪਰ ਫਿਰ ਵੀ ਥੋੜ੍ਹੇ ਜਿਹੇ ਅੰਦਾਜ਼ੇ ਹੁੰਦੇ ਆ ਕਿ ਇੱਦਾਂ ਸਰਕਾਰ ਚੱਲਦੀ ਰਹਿਣੀ ਆ। ਹੁਣ ਤੇ ਪਤਾ ਹੀ ਕੁਛ ਨਹੀਂ ਕੱਲ੍ਹ ਨੂੰ ਐਲਾਨ ਕੀ ਹੋ ਜਾਣਾ। ਤੇ ਆਹ ਟੈਰਿਫ ਤੇ ਪਹਿਲੀ ਵਾਰੀ ਲੱਗਣ ਲੱਗੇ ਇੰਨੇ ਜ਼ਿਆਦਾ, ਤੇ ਜੇ ਇਹ ਟੈਰਿਫ ਲੱਗ ਗਏ ਇਹਨਾਂ ਨੇ ਅੱਗੇ ਅਮਰੀਕਾ ਦੇ ਵਿੱਚ ਕੀ ਕਰਨਾ ਇਹਦੇ ਬਾਰੇ ਕਿਸੇ ਨੂੰ ਕੋਈ ਅੰਦਾਜ਼ਾ ਨਹੀਂ। ਚਾਹੇ ਉਹ ਕਹਿੰਦੇ ਜੀ ਏਅਰਲਾਈਨ ਆ, ਡੈਲਟਾ ਏਅਰਲਾਈਨ ਆ, ਉਹ ਕਹਿੰਦੇ ਸਾਡੇ ਕੋਲੇ ਸਵਾਰੀਆਂ ਘੱਟ ਗਈਆਂ, ਪੈਸੰਜਰ ਹੈ ਨਹੀਂ। ਚਾਹੇ ਟਾਰਗੇਟ ਸਟੋਰ ਆ, ਉਹ ਕਹਿੰਦੇ ਸਾਡੇ ਕੋਲੇ ਗਾਹਕ ਹੈ ਨਹੀਂ।
ਚਾਹੇ ਰੈਸਟੋਰੈਂਟ ਵਾਲੇ ਆ, ਉਹ ਕਹਿੰਦੇ ਸਾਡੇ ਕੋਲੇ ਗਾਹਕ ਹੈ ਨਹੀਂ। ਕੋਈ ਬੰਦਾ ਨਾ ਤਾਂ ਵਕੇਸ਼ਨ ਤੇ ਜਾ ਰਿਹਾ, ਮਤਲਬ ਇਹ ਨਹੀਂ ਕਿ ਬਿਲਕੁਲ ਬੰਦ ਹੋ ਗਏ, ਜ਼ੀਰੋ ਹੋ ਗਏ, ਬਹੁਤ ਘੱਟ ਗਏ, ਸਿਗਨੀਫੀਕੈਂਟਲੀ ਘੱਟ ਗਏ, ਜਿਹੜੇ ਦਿਸ ਰਹੇ ਆ ਕਿ ਘੱਟ ਗਏ ਆ। ਏਅਰਲਾਈਨ ਦੇ ਵਿੱਚ ਟਰੈਵਲ ਘਟਿਆ, ਰੈਸਟੋਰੈਂਟਸ ਦੇ ਵਿੱਚ ਘਟੇ ਆ, ਸਟੋਰਾਂ ਦੇ ਉੱਤੇ ਸ਼ਾਪਿੰਗ ਘਟੀ ਆ, ਲੋਕ ਸਪੈਂਡ ਨਹੀਂ ਕਰ ਰਹੇ। ਹਾਲਾਂਕਿ ਐਡੀ ਮਹਿੰਗਾਈ ਕੋਈ ਨਹੀਂ ਹੋਈ America ਦੇ ਵਿੱਚ ਇਸ ਵੇਲੇ, ਪਰ ਉਹ ਜਿਹੜੀ ਅਨਸਰਟਨਟੀ ਪੈਦਾ ਹੋ ਗਈ, ਜਿਹਦੇ ਤੋਂ ਇਹ ਨਹੀਂ ਪਤਾ ਲੱਗਦਾ ਵੀ ਕੱਲ੍ਹ ਨੂੰ ਕੀ ਹੋਣਾ, ਉਹ ਡਰ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਬੈਠ ਗਿਆ, ਉਹਨੇ ਸਪੈਂਡਿੰਗ ਘੱਟ ਕਰ ਦਿੱਤੀ ਆ। ਤੇ ਇਹਦੇ ਨਾਲ ਹੁਣ ਕੁਦਰਤੀ ਆ ਵੀ ਜਦੋਂ ਇਕਨੋਮੀ ਸਲੋ ਹੁੰਦੀ ਆ ਤੇ ਇਹਦਾ ਫਿਰ ਜਿਹੜਾ ਮਾੜਾ ਅਸਰ ਆ ਉਹ ਕੁਦਰਤੀ ਤੌਰ ਦੇ ਉੱਤੇ ਇਹ ਸਾਰੇ ਕੁਛ ਦੇ ਉੱਤੇ ਪਏਗਾ। ਤੇ ਇਹਦੇ ਨਾਲ ਜਿਹੜੀਆਂ ਕੁਛ ਹੋਰ ਗੱਲਾਂ ਬਾਤਾਂ ਨੇ ਕਿ ਉਹ ਵੱਖਰੇ ਤਰੀਕੇ ਦੇ ਨਾਲ ਵੀ ਸਾਹਮਣੇ ਆ ਸਕਦੀਆਂ ਆ ਤੇ ਆਮ ਲੋਕ ਜਿਹੜੇ ਨੇ ਉਹ ਖਰਚ ਜਿਹੜੇ ਨੇ ਉਹ ਘਟਾ ਚੁੱਕੇ। ਅਗਲੀ ਗੱਲਬਾਤ ਦੋਸਤੋ, America ਦੇ ਵਿੱਚ ਟੈਰਿਫ ਤੇ ਟੈਰਿਫ ਦੇ ਨਾਲ ਹੋਣ ਵਾਲਾ ਇਕੱਠਾ ਪੈ ਜਿਹੜਾ ਪੈਸਾ, ਇੱਕ ਅੰਦਾਜ਼ਾ ਲਾਇਆ ਜਾ ਰਿਹਾ ਕਿ ਛੇ ਟ੍ਰਿਲੀਅਨ ਡਾਲਰ America ਦੇ ਵਿੱਚ ਟੈਰਿਫ ਤੋਂ ਇਕੱਠਾ ਹੋਊਗਾ। ਰਾਸ਼ਟਰਪਤੀ ਟਰੰਪ ਦੀ ਇਹ ਸਕੀਮ ਆ ਕਿ ਇੰਨੇ ਟ੍ਰਿਲੀਅਨ ਡਾਲਰ ਜਿਹੜਾ ਉਹ ਇਕੱਠਾ ਕੀਤਾ ਜਾਊਗਾ। ਪਰ ਇਹ ਸਾਰੇ ਕੁਛ ਦੇ ਨਾਲ ਜਿਹੜਾ ਕਿ ਹੁਣ ਉਹ ਕੈਲਕੂਲੇਸ਼ਨ ਕਰਕੇ ਦੱਸਿਆ ਜਾ ਰਿਹਾ, ਇਹ ਛੇ ਟ੍ਰਿਲੀਅਨ ਡਾਲਰ ਦਸਾਂ ਸਾਲਾਂ ਦੇ ਵਿੱਚ ਕਹਿ ਰਹੇ ਆ ਇਹ ਕਿ ਦਸ ਸਾਲ ਲੱਗਣਗੇ, ਛੇ ਟ੍ਰਿਲੀਅਨ ਡਾਲਰ ਟੈਰਿਫ ਤੋਂ ਇਕੱਠਾ ਹੋ ਜਾਊਗਾ। ਪਰ ਉਹ ਟੈਰਿਫ ਦਾ ਜਿਹੜਾ ਪੈਸਾ ਆ ਸਾਰਾ ਕਿੱਧਰੋਂ ਆਇਆ, ਕੀ ਉਹ ਜਿਹੜਾ ਪੈਸਾ ਆ ਉਹਨੂੰ ਇਹ ਇਹਨਾਂ ਨੇ ਜਿਹੜੇ ਉਹਦਾ ਅਸਰ America ਦੇ ਉੱਤੇ ਨਹੀਂ ਪਊਗਾ? ਜਿਹੜਾ ਕੰਜ਼ਿਊਮਰ ਆ ਉਹ ਪੈਸਾ ਕਿੱਥੋਂ ਲੈ ਕੇ ਆ ਰਿਹਾ, ਜਾਂ ਉਹ ਛੇ ਟ੍ਰਿਲੀਅਨ ਦੇ ਵਿੱਚ ਉਹਦਾ ਕਿੰਨਾ ਆ, ਤੇ ਇਕਨੋਮੀ ਨੂੰ ਇਹਨੇ ਕਿੰਨਾ ਸਲੋ ਕਰਨਾ, ਤੇ ਜੇ ਇਕਨੋਮੀ ਸਲੋ ਹੋ ਕੇ ਰਿਸੈਸ਼ਨ ਦੇ ਵੱਲ ਨੂੰ ਚਲੇਗੀ ਤੇ ਫਿਰ ਕੀ ਆਪਸ਼ਨ ਆ? ਸੋ ਕਿੰਨੇ ਸੈਂਕੜੇ ਬਿਲੀਅਨ ਡਾਲਰ ਸਾਲ ਦੇ ਵਿੱਚ ਇਕੱਠਾ ਹੋਣਾ, ਇਹ ਰਾਸ਼ਟਰਪਤੀ ਟਰੰਪ ਦੀ ਸਕੀਮ ਆ। ਇਹ ਵੀ ਵਾਈਟ ਹਾਊਸ ਦੀ ਸਟੇਟਮੈਂਟ ਆ, ਜਿਹੜਾ ਛੇ ਟ੍ਰਿਲੀਅਨ ਡਾਲਰ ਦਾ ਇਹਨਾਂ ਨੇ ਅੰਕੜੇ ਦੱਸੇ ਆ, ਇਹ ਉਹਨਾਂ ਦੀ ਸਕੀਮ ਆ ਕਿ ਮੈਂ ਅਸਲ 'ਚ ਆਹ ਕਰਨਾ ਚਾਹੁੰਦਾ ਕਿ ਇੱਦਾਂ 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 ਕਰਕੇ ਉਹ ਟੈਰਿਫ ਲਾ ਕੇ ਜਿੰਨਾ ਬਾਹਰਲਾ ਪੈਸਾ ਆ ਉਹ ਸਾਰੇ ਦੇ ਉੱਤੇ ਉਹ ਉਹ ਸਾਡੇ ਕੋਲੇ America ਦੇ ਵਿੱਚ ਆਊਗਾ ਤੇ ਛੇ ਟ੍ਰਿਲੀਅਨ ਡਾਲਰ ਦਾ ਸਿੱਧੀ ਸਿੱਧੀ ਜਿਹੜੀ ਕਮਾਈ ਆ ਜਾਂ ਇੱਦਾਂ ਕਹਿ ਲਓ ਕਿ ਬਜਟ ਦੇ ਵਿੱਚ ਦਸਾਂ ਸਾਲਾਂ ਦੇ ਵਿੱਚ ਆ ਜਾਊਗੀ। ਪਰ ਇਹਦੇ ਨਾਲ ਜਿੱਥੇ ਇੱਕ ਇਹ ਦੱਸ ਜਿਹੜੇ ਦੋਵੇਂ ਦੋਵੇਂ ਤਰਕ ਨੇ ਆਪਣੇ ਆਪਣੇ, ਰਾਸ਼ਟਰਪਤੀ ਟਰੰਪ ਦਾ ਤਰਕ ਬਹੁਤ ਸਪਸ਼ਟ ਆ। ਉਹ ਕਹਿੰਦੇ ਵੀ ਮੇਰਾ ਇੱਕ ਇੱਕ ਤਾਂ ਟੈਰਿਫ ਦੇ ਨਾਲ ਕੀ ਹੋਊਗਾ, ਆਹ ਛੇ ਟ੍ਰਿਲੀਅਨ ਡਾਲਰ ਤੇ ਸਿੱਧਾ ਇਕੱਠਾ ਹੋਊਗਾ। ਦੂਜਾ ਜਿਹੜਾ ਉਹਨਾਂ ਦਾ ਅਲਟੀਮੇਟ ਟਾਰਗੇਟ ਇਹ ਆ ਕਿ America ਦੇ ਵਿੱਚ ਨੌਕਰੀਆਂ ਵਾਪਸ ਆਉਣ, America ਦੇ ਵਿੱਚ ਫੈਕਟਰੀਆਂ ਵਾਪਸ ਆਉਣ, ਕਿ ਜਦੋਂ ਇੱਥੇ ਬਣਾਈ ਹੋਈ ਚੀਜ਼ ਦੇ ਉੱਤੇ ਜ਼ੀਰੋ ਟੈਕਸ ਆ, ਉਹਦੇ ਤੇ ਕੋਈ ਟੈਕਸ ਨਹੀਂ। ਕਾਰ ਮੰਨ ਲਓ ਬਣਦੀ ਆ America ਦੇ ਵਿੱਚ, ਜੇ ਕੋਈ ਚੀਜ਼ ਬਾਹਰੋਂ ਆਉਂਦੀ ਆ ਉਹਦੇ ਉੱਤੇ ਪੱਚੀ ਪਰਸੈਂਟ ਟੈਰਿਫ ਆ। ਤੇ ਫਿਰ ਜਿਹੜੀਆਂ ਕੰਪਨੀਆਂ ਨੇ ਵੱਡੀਆਂ ਵੱਡੀਆਂ, ਉਹ ਕਿਉਂ ਨਹੀਂ ਇਹ ਸੋਚਣਗੀਆਂ ਕਿ ਆਪਾਂ ਜਿਹੜੀ ਚੀਜ਼ ਇੱਥੇ ਕਿਸੇ ਦੂਜੇ ਮੁਲਕ 'ਚ ਬਣਾ ਕੇ ਅਮਰੀਕਾ ਨੂੰ ਭੇਜਦੇ ਆ ਤੇ ਉੱਥੇ ਉਹਦੇ ਉੱਤੇ ਪੱਚੀ ਪਰਸੈਂਟ ਟੈਰਿਫ ਦੇ ਕੇ ਤੇ ਇੰਨਾ ਮਹਿੰਗਾ ਕਰਕੇ ਉਹਨੂੰ ਉੱਥੇ ਲੈ ਕੇ ਜਾਂਦੇ ਆ, ਕਿਉਂ ਨਾ ਇਹਨੂੰ America ਦੇ ਵਿੱਚ ਹੀ ਬਣਾਇਆ ਜਾਵੇ? America ਦੇ ਵਿੱਚ ਬਣਾ ਕੇ America 'ਚ ਹੀ ਵੇਚ ਦਿਓ ਤੇ ਟੈਕਸ ਜਿਹੜਾ ਜ਼ੀਰੋ।
ਮਤਲਬ ਜਿਹੜਾ ਪੱਚੀ ਪਰਸੈਂਟ ਟੈਰਿਫ ਲੱਗਣਾ ਸੀ, ਉਹ ਸਾਰਾ ਤਾਂ ਜ਼ੀਰੋ ਹੋ ਗਿਆ, ਬਾਕੀ ਤਾਂ ਸਾਰੇ ਟੈਕਸ ਉੱਥੇ ਹੀ ਰਹਿਣਗੇ। ਇਹਦੇ ਨਾਲ ਕੰਪਨੀਆਂ ਨੂੰ ਫਾਇਦਾ ਇਹ ਆ ਕਿ ਉਹਨਾਂ ਦੀਆਂ ਚੀਜ਼ਾਂ ਸਸਤੀਆਂ ਹੋਣਗੀਆਂ, ਉਹਨਾਂ ਨੂੰ ਫਾਇਦਾ ਹੋਊਗਾ, ਵਿਕਣਗੀਆਂ। ਜਦੋਂ ਕਸਟਮਰ ਨੂੰ ਸਸਤੀ ਚੀਜ਼ ਮਿਲੂਗੀ ਤਾਂ ਜ਼ਿਆਦਾ ਵਿਕਣਗੀਆਂ। ਅਮਰੀਕਾ ਨੂੰ ਫਾਇਦਾ ਇਹਦੇ ਵਿੱਚ ਸਿੱਧਾ ਸਿੱਧਾ ਇਹ ਆ ਕਿ ਬਾਹਰਲੀਆਂ ਫੈਕਟਰੀਆਂ ਜਿਹੜੀਆਂ ਉੱਥੇ ਆ ਜਾਣਗੀਆਂ, ਉੱਥੇ ਜੌਬਸ ਮਿਲਣਗੀਆਂ, ਇਕਨੋਮੀ ਜਿਹੜੀ ਆ ਹੋਰ ਸਟਰੋਂਗ ਹੋਊਗੀ। ਰਾਸ਼ਟਰਪਤੀ ਟਰੰਪ ਦਾ ਅਲਟੀਮੇਟ ਮਕਸਦ ਵੀ ਇਹੀ ਆ। ਪਰ ਇਹਦੇ ਤੋਂ ਬਿਨਾਂ ਟੈਰਿਫ ਤੋਂ ਦੱਸਿਆ ਜਾ ਰਿਹਾ ਕਿ ਦਸਾਂ ਸਾਲਾਂ ਦੇ ਵਿੱਚ ਛੇ ਟ੍ਰਿਲੀਅਨ ਡਾਲਰ ਇਕੱਠਾ ਹੋਣ ਦੀ ਸੰਭਾਵਨਾ ਹੈ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।